YouTube ਤੋਂ ਸਿੱਖ ਕੇ ਬਣਾ ਰਿਹਾ ਸੀ ਬੰਬ, ਬੰਬ ਬਣਾਉਂਦੇ ਹੀ ਹੋ ਗਿਆ ਬਲਾਸਟ, ਪਿੰਡ ਦੇ 3 ਕਿਲੋਮੀਟਰ ਤੱਕ ਗੂੰਜੀ ਆਵਾਜ਼। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਲਗਾਤਾਰ ਲੋਕ ਕੁਝ ਨਾ ਕੁਝ ਆਪਣੀ ਜ਼ਿੰਦਗੀ ਨੂੰ ਸੁਧਾਰਨ ਲਈ ਸੋਸ਼ਲ ਮੀਡੀਆ ਤੋਂ ਕੁਝ ਨਾ ਕੁਝ ਸਿੱਖਦੇ ਰਹਿੰਦੇ ਨੇ। ਕੁਝ ਲੋਕ ਚੰਗੇ ਕੰਮ ਸਿੱਖ ਕੇ ਆਪਣਾ ਚੰਗਾ ਜੀਵਨ ਬਣਾ ਲੈਂਦੇ ਨੇ ਤੇ ਕੁਝ ਲੋਕ ਗਲਤ ਕੰਮਾਂ 'ਚ ਪੈ ਕੇ ਆਪਣਾ ਜੀਵਨ ਨਰਕ ਬਣਾ ਲੈਂਦੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਬਠਿੰਡਾ ਦੇ ਪਿੰਡ ਜੀਂਦਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਜਿਹੜਾ ਕਿ ਲਾਅ ਕਰ ਰਿਹਾ ਸੀ, ਉਸਨੇ YouTube ਤੋਂ ਵੇਖ ਕੇ ਬੰਬ ਬਣਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਬੰਬ ਬਲਾਸਟ ਕਰਨ ਦੇ ਲਈ ਬੰਬ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਬੰਬ ਬਣਾਉਂਦੇ ਬਣਾਉਂਦੇ ਹੀ ਬਠਿੰਡਾ ਦਾ ਨੌਜਵਾਨ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਹੈ, ਉਹ ਬੰਬ ਬਣਾ ਹੀ ਰਿਹਾ ਸੀਗਾ। ਤਕਰੀਬਨ ਸਵੇਰ ਦੇ 6 ਵੱਜ ਗਏ। YouTube ਤੋਂ ਦੇਖ ਕੇ ਸਿੱਖ ਰਿਹਾ ਸੀਗਾ ਤੇ ਤਕਰੀਬਨ ਜਦੋਂ ਹੀ 6 ਵਜੇ ਤਾਂ ਉਹ ਉਸਦੇ ਹੱਥ ਦੇ ਵਿੱਚ ਬਲਾਸਟ ਹੋ ਗਿਆ ਤੇ ਘਰ ਦੇ ਵਿੱਚ ਹੀ ਵੱਡਾ ਧਮਾਕਾ ਹੋ ਗਿਆ। ਜਿਹੜਾ ਨੌਜਵਾਨ ਗੁਰਪ੍ਰੀਤ ਸਿੰਘ ਸੀਗਾ, ਉਹ ਬੁਰੀ ਤਰ੍ਹਾਂ ਝੁਲਸ ਗਿਆ ਤੇ ਉਸ ਨੂੰ ਲੈ ਕੇ ਉਸ ਦਾ ਪਿਤਾ ਹਸਪਤਾਲ ਗਿਆ। ਉੱਥੇ ਉਹਨੂੰ ਦਾਖਲ ਕਰਾਇਆ ਗਿਆ। ਸਵੇਰੇ 6 ਵਜੇ ਦਾ ਜੇ ਸਮਾਂ ਸੀਗਾ, ਤਕਰੀਬਨ ਅੱਧੇ ਪੌਣੇ ਘੰਟੇ ਦੇ ਵਿੱਚ ਉਸਦੇ ਪਿਤਾ ਉਸ ਨੂੰ ਲੈ ਕੇ ਹਸਪਤਾਲ ਪਹੁੰਚ ਗਏ। ਤੇ ਹਸਪਤਾਲ ਪਹੁੰਚਣ ਤੇ ਜਦੋਂ ਹਸਪਤਾਲ ਵਾਲਿਆਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਲੱਗਾ ਕਿ ਕੋਈ ਚੀਜ਼ ਘਰ ਪਈ ਬਲਾਸਟ ਹੋ ਗਈ ਹੋਵੇਗੀ, ਜਿਵੇਂ ਆਮ ਕਹਿ ਸਕਦੇ ਹੋ ਸਟੋਵ ਬਲਾਸਟ ਹੋ ਗਿਆ ਜਾਂ ਕੁਝ ਹੋਰ। ਚਲੋ, ਇਸ ਤੋਂ ਦੀ ਉਸ ਨੂੰ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਜਦੋਂ ਉਹਨੂੰ ਦਾਖਲ ਕਰਾ ਕੇ ਉਸਦੇ ਇਲਾਜ ਦੇ ਲਈ ਉਸਦਾ ਪਿਤਾ, ਯਾਨੀ ਕਿ ਗੁਰਪ੍ਰੀਤ ਸਿੰਘ ਦਾ ਪਿਤਾ, ਜਿਸ ਦਾ ਨਾਮ ਜਗਤਾਰ ਸਿੰਘ ਦੱਸਿਆ ਜਾ ਰਿਹਾ ਹੈ, ਉਹ ਆਪਣੇ ਘਰ ਵਾਪਸ ਆ ਜਾਂਦਾ ਹੈ। ਤੇ ਘਰ ਵਾਪਸ ਆਉਣ ਤੋਂ ਬਾਅਦ ਜਿੱਥੇ ਸਮਾਨ, ਜਿਸ ਕਮਰੇ ਦੇ ਵਿੱਚ ਗੁਰਪ੍ਰੀਤ ਸਿੰਘ ਜਿਹੜਾ ਨੌਜਵਾਨ ਹੈ, ਉਹ YouTube ਤੋਂ ਦੇਖ ਕੇ ਬੰਬ ਬਣਾ ਰਿਹਾ ਸੀ, ਤਾਂ ਉਸ ਨੇ ਉਸ ਸਮਾਨ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਆਮ ਤੌਰ ਤੇ ਆਪਾਂ ਕੋਈ ਖਲਾਰਾ ਪੈ ਜੇ ਉਸ ਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਸ ਨੂੰ ਸਮੇਟਦੇ ਹੋਏ ਸ਼ਾਮ 4 ਵਜੇ ਦੁਬਾਰਾ ਤੋਂ ਉਹਨਾਂ ਦੇ ਘਰ ਦੇ ਵਿੱਚ ਬੰਬ ਬਲਾਸਟ ਹੋ ਗਿਆ ਤੇ ਬਲਾਸਟ ਦੇ ਵਿੱਚ ਉਸਦੇ ਪਿਤਾ ਜਗਤਾਰ ਸਿੰਘ ਵੀ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਦਾਖਲ ਕਰਾਇਆ ਗਿਆ। ਤੇ ਉਹ ਜਿਹੜਾ ਕਹਿ ਲੋ ਕਿ ਜਿਹੜਾ ਬਲਾਸਟ ਸੀਗਾ, ਉਸ ਦੀ ਆਵਾਜ਼ ਤਕਰੀਬਨ ਤਕਰੀਬਨ ਇਹ ਦੱਸਿਆ ਜਾ ਰਿਹਾ ਕਿ 3 ਕਿਲੋਮੀਟਰ ਤੱਕ ਆਵਾਜ਼ ਆਈ। ਬਠਿੰਡਾ ਦੇ ਜੀਂਦਾ ਪਿੰਡ ਦੇ ਆਸ-ਪਾਸ 3 ਕਿਲੋਮੀਟਰ ਤੱਕ ਉਸ ਦੀ ਆਵਾਜ਼ ਆਈ। ਪਰ ਕਿਸੇ ਨੇ ਖਿਆਲ ਨਹੀਂ ਕੀਤਾ, ਕਿਸੇ ਨੇ ਗੌਰ ਨਹੀਂ ਕੀਤਾ, ਕੀ ਪਤਾ ਉਸੇ ਤਰ੍ਹਾਂ ਹੀ ਕੋਈ ਬਲਾਸਟ ਹੋਇਆ ਹੋਵੇ, ਟਰਾਂਸਫਾਰਮਰ ਸੜ ਗਿਆ ਹੋਵੇ, ਟਰਾਂਸਫਾਰਮਰ ਬਲਾਸਟ ਕਰ ਗਿਆ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਕੁਝ ਲੋਕਾਂ ਵੱਲੋਂ ਕੀਤੀਆਂ ਗਈਆਂ ਕਿ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈਗੀ ਹੈ।
ਤੇ ਉਸੇ ਸਮੇਂ ਹੀ ਸ਼ਾਮ ਨੂੰ 4 ਵਜੇ ਸੇਮ ਹਸਪਤਾਲ ਦੇ ਵਿੱਚ ਹੀ ਉਸਦੇ ਪਿਤਾ ਨੂੰ ਵੀ ਦਾਖਲ ਕਰਵਾਇਆ ਗਿਆ। ਤੇ ਜਦੋਂ ਉਹ ਹਸਪਤਾਲ ਵਾਲਿਆਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਘਰ 'ਚ ਹੋ ਕੀ ਰਿਹਾ ਹੈ ਕਿ ਦੋ ਬਲਾਸਟ, ਇੱਕ ਸਵੇਰੇ 6 ਵਜੇ ਬਲਾਸਟ ਹੁੰਦਾ ਹੈ, ਇੱਕ ਸ਼ਾਮੀ 4 ਵਜੇ ਬਲਾਸਟ ਹੁੰਦਾ ਹੈ, ਤਾਂ ਸੂਈ ਜਿਹੜੀ ਹੈ ਸ਼ੱਕ ਦੀ ਸ਼ੁਰੂ ਹੋਈ। ਤਾਂ ਉਸ ਤੋਂ ਬਾਅਦ ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੂੰ ਇਤਲਾਹ ਦਿੱਤੀ ਗਈ ਤੇ ਹਸਪਤਾਲ ਦੇ ਵਿੱਚ ਜਦੋਂ ਗੱਲ ਚੱਲੀ ਤਾਂ ਪੁਲਿਸ ਮੌਕੇ ਤੇ ਆਈ ਤੇ ਉਸ ਤੋਂ ਬਾਅਦ ਜਦੋਂ ਜਾਂਚ ਕੀਤੀ ਗਈ ਤਾਂ ਇਹ ਨਿਕਲ ਕੇ ਸਾਹਮਣੇ ਆਇਆ ਕਿ ਗੁਰਪ੍ਰੀਤ ਸਿੰਘ ਜਿਹੜਾ 19 ਸਾਲ ਦਾ ਹੈ ਮਹਿਜ, ਤੇ ਉਸਨੇ YouTube ਤੋਂ ਦੇਖ ਕੇ ਬੰਬ ਬਣਾਉਣੇ ਸ਼ੁਰੂ ਕਰ ਦਿੱਤਾ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਗੁਰਪ੍ਰੀਤ ਸਿੰਘ ਜਿਹੜਾ ਹੈ ਉਹ ਬੰਬ ਬਣਾਉਣ ਦੇ ਲਈ ਪਾਕਿਸਤਾਨ ਦੇ ਵਿੱਚ ਜਿਹੜੇ ਰਹਿ ਰਹੇ ਖਾਲਿਸਤਾਨੀ ਜਾਂ ਫਿਰ ਕੁਝ ਅੱਤਵਾਦੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਟੱਚ ਵਿੱਚ ਹੈ ਤੇ ਉਹਨਾਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਹੈ ਤੇ ਉਹਨਾਂ ਤੋਂ ਬਹੁਤ ਜ਼ਿਆਦਾ ਇਨਫਲੂਐਂਸ ਵੀ ਹੈ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹ ਕੰਮ ਕਰ ਰਿਹਾ। ਤੇ ਇਸ ਦੇ ਨਾਲ ਹੀ ਇੱਕ ਹੋਰ ਗੱਲ ਸਾਹਮਣੇ ਆਈ ਕਿ ਗੁਰਪ੍ਰੀਤ ਸਿੰਘ ਦੀ ਕੁਝ ਦਿਨਾਂ ਬਾਅਦ ਦੀ ਜਿਹੜੀ ਜੰਮੂ ਕਠੂਆ ਲਈ ਟ੍ਰੇਨ ਦੀ ਸੀਟ ਵੀ ਬੁੱਕ ਸੀ। ਕੀ ਪਤਾ ਹੁਣ ਇਹਦੇ ਵਿੱਚ ਇਹ ਸਵਾਲ ਖੜੇ ਹੋ ਰਹੇ ਨੇ, ਕੀ ਪਤਾ ਇਹ ਬੰਬ ਬਣਾ ਕੇ ਗੁਰਪ੍ਰੀਤ ਸਿੰਘ ਨੇ ਜੰਮੂ ਬਲਾਸਟ ਕਰਨਾ ਸੀਗਾ ਜਾਂ ਫਿਰ ਟ੍ਰੇਨ ਦੇ ਵਿੱਚ। ਇਹ ਹਾਲੇ ਸਵਾਲਾਂ ਦੇ ਜਵਾਬ ਮਿਲਣੇ ਬਾਕੀ ਨੇ। ਬਾਕੀ ਪੁਲਿਸ ਮੁਲਾਜ਼ਮਾਂ ਨੇ ਕੀ ਕੁਝ ਦੱਸਿਆ, ਜਿਹੜੇ ਐਸਐਸਪੀ ਬਠਿੰਡਾ ਨੇ ਅਮਨੀਤ ਕੌਂਡਲ, ਉਹਨਾਂ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਅੱਜ ਹੀ ਸਾਡੇ SHO ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਏ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ। ਏਰੀਆ ਕਾਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ SHO ਹੈ, ਉਹ FIR lodge ਕਰ ਰਿਹਾ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ, ਉਹ ਤੁਹਾਨੂੰ ਅਸੀਂ ਦੱਸਾਂਗੇ।
ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ, ਕਿੰਨੇ ਕੁ ਜ਼ਖਮੀ ਨੇ, ਇੰਜਰੀ ਕਿਸ ਤਰ੍ਹਾਂ ਦੀ ਦੋਵਾਂ ਦੇ ਨਾਲ?
ਬਾਪ ਬੇਟਾ ਦੋਨੋਂ ਹੀ ਜ਼ਖਮੀ ਹੈ ਜੀ। ਮੈਂ ਹਲੇ ਜਿਹੜਾ ਬੇਟਾ ਹੈ ਗੁਰਪ੍ਰੀਤ, ਉਹਨੂੰ ਮਿਲ ਕੇ ਆਈ ਹਾਂ। ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰ ਰਹੇ, ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ, ਮੇਬੀ ਹਿਸ ਸ਼ਾਇਦ ਉਹਦੀ ਬਾਂਹ ਵੀ ਐਮਪਿਊਟ ਹੋ ਸਕਦੀ ਹੈ, ਜੋ ਡਾਕਟਰਸ ਨੇ ਦੱਸਿਆ। ਬਟ ਉਹਦੇ ਜਿਹੜੇ ਫਾਦਰ ਹੈ, ਉਹਨਾਂ ਦੀ, ਜਿਹੜੇ ਮੇਰੇ ਬਾਕੀ ਆਫੀਸਰਸ ਗਏ ਹੈ, ਉਹਦੀ ਸ਼ਾਇਦ ਅੱਖਾਂ ਨੂੰ ਵੀ ਡੈਮੇਜ ਹੋਇਆ ਔਰ ਦੋਨੋਂ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਦੇ। ਪਹਿਲਾਂ ਬੇਟਾ ਜ਼ਖਮੀ ਹੋਇਆ ਸੀ, ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ, ਜੋ ਹੁਣ ਤੱਕ ਪਤਾ ਲੱਗਿਆ, ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਉਹਨੇ ਕੀਤੇ, ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੇ ਤੇ ਜ਼ਿਆਦਾ ਬਲਾਸਟ ਹੋ ਗਿਆ।
ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ, ਜਿਸ ਜਗ੍ਹਾ ਤੇ ਹੋਇਆ ਬਲਾਸਟ?
ਇਹਨਾਂ ਦੇ ਜੀ ਘਰ ਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਹੇ ਆਊਟਰ, ਕਿਉਂਕਿ ਅੰਦਰ ਤਾਂ obviously I also didn't go, ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟੈਂਸ ਬੜਾ ਹਾਈ ਇੰਟੈਂਸਿਟੀ ਦਾ ਹੈ ਤੇ ਉਹਨਾਂ ਦੇ ਜਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਹੋ ਰਹੇ।
ਕਿਹੜਾ ਕਿਹੜਾ ਪਿੰਡ ਹੈ ਇਹ, ਕਿਹੜੇ ਪੁਆਇੰਟ ਕਿਹੜਾ ਹੈ?
ਇਹ ਜੀ ਜੀਦਾ ਪਿੰਡ ਪੈਂਦਾ ਹੈ, ਨਈਆਂ ਵਾਲਾ ਥਾਣੇ ਦੇ ਅੰਦਰ ਇਹ ਜੁਰਿਸਡਿਕਸ਼ਨ ਚ ਪੈਂਦਾ।
ਤਾਂ ਤੁਸੀਂ ਸੁਣਿਆ, ਮੈਡਮ ਅਮਨੀਤ ਕੌਂਡਲ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਕਿ ਆਖਿਰਕਾਰ ਇਹ ਸਾਰਾ ਵਾਪਰਿਆ ਕਿਵੇਂ ਤੇ ਹੁਣ ਜਿਹੜੀ ਸ਼ੱਕ ਦੀ ਸੂਈ ਹੈ ਉਹ ਲਗਾਤਾਰ ਗੁਰਪ੍ਰੀਤ ਸਿੰਘ ਤੇ ਬਣੀ ਹੋਈ ਹੈ। ਹੁਣ ਅੱਗੇ ਦੇਖਣਾ ਹੋਵੇਗਾ ਇਸ ਕੇਸ 'ਚ ਨਿਕਲ ਕੇ ਕੀ ਆਂਦਾ ਹੈ, ਪਰ ਜੋ ਹਾਲਾਤ ਨੇ ਉਹ ਇਹ ਬਿਆਨ ਕਰ ਰਹੇ ਨੇ ਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਜਾ ਰਹੇ ਨੇ ਕਿ ਜਿਹੜੇ ਲੋਕ ਨੇ ਘਰਾਂ 'ਚ ਬੈਠ ਕੇ ਹੀ ਹੁਣ ਬੰਬ ਬਣਾਉਣ ਦੀ ਰਣਨੀਤੀ ਘੜਦੇ ਹੋਏ ਨਜ਼ਰ ਆ ਰਹੇ ਨੇ। ਦੂਸਰੀਆਂ ਕੰਟਰੀਆਂ ਦੀਆਂ, ਜਿਵੇਂ ਪਾਕਿਸਤਾਨ ਦੀ ਗੱਲ ਕਰੀਏ ਜਾਂ ਹੋਰ ਕਿਤੇ ਬੈਠੇ ਹੋਈਆਂ ਤਾਕਤਾਂ ਜਿਹੜੀਆਂ ਨੇ, ਉਹ ਪੰਜਾਬੀ ਮੁੰਡਿਆਂ ਨੂੰ ਵਰਗਲਾ ਵੀ ਲਈਆਂ ਨੇ, ਜਿਹੜੀਆਂ ਕਿ ਉਹਨਾਂ ਨੂੰ ਇਸ ਗਲਤ ਰਸਤੇ ਤੇ ਤੋਰ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਇਹ ਵੀ ਮਾਮਲਾ ਇਸ ਤਰ੍ਹਾਂ ਦਾ ਹੀ ਮਿਲਦਾ ਜੁਲਦਾ ਦਿਖਾਈ ਦੇ ਰਿਹਾ। ਹੁਣ ਖੈਰ ਇਸ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਨੂੰ ਸੀਲ ਕਰ ਲਿਆ ਗਿਆ ਸੀਗਾ ਤੇ ਅਗਲੀ ਕਾਰਵਾਈ ਹੁਣ ਪੁਲਿਸ ਦੱਸੇਗੀ ਕੀ ਕੁਝ ਹੋਵੇਗਾ, ਪਹਿਲਾਂ ਉਸ ਦਾ ਇਲਾਜ ਚੱਲ ਰਿਹਾ। ਹੁਣ ਖੈਰ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ, ਜੇਕਰ ਤੁਸੀਂ ਆਨਲਾਈਨ ਤੋਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋ ਤਾਂ ਕੋਈ ਚੰਗੀਆਂ ਚੀਜ਼ਾਂ ਦੇਖੋ, ਆਪਣੇ ਦੇਸ਼ ਨੂੰ ਕਿਵੇਂ ਤਰੱਕੀ ਵੱਲ ਲੈ ਕੇ ਜਾਈਏ, ਆਪਣੇ ਪੰਜਾਬ ਨੂੰ ਕਿਵੇਂ ਤਰੱਕੀ ਵੱਲ ਲੈ ਕੇ ਜਾਈਏ, ਨਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਕਰਨ ਦੇ ਲਈ ਆਪਾਂ ਬੰਬ ਬਣਾਉਣੇ ਸ਼ੁਰੂ ਕਰ ਦਈਏ ਜਿਹੜੇ ਕਿ ਸਾਡੇ ਘਰਾਂ ਦੇ ਵਿੱਚ ਹੀ ਫਟ ਜਾਂਦੇ ਨੇ। ਸੋ ਉਮੀਦ ਕਰਦੇ ਹਾਂ ਕਿ ਲੋਕ ਇਸ ਤੋਂ ਸਬਕ ਲੈਣਗੇ ਤੇ ਲਗਾਤਾਰ ਆਪਣੇ ਹੀ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹਿਣਗੇ। Crime chart ਦੀ ਸਟੋਰੀ ਚ ਅੱਜ ਇੰਨਾ ਹੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਕੀ ਕੁਝ ਕਹਿਣਾ ਇਸ ਤਰ੍ਹਾਂ ਦੇ ਵਾਰਦਾਤਾਂ ਤੇ, ਕੀ ਤੁਹਾਡੀ ਰਾਏ ਹੈ।